ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ YouTube channel ਤੇ। ਹੋਰ ਜੀ ਠੀਕ ਹੋ? ਹਾਂਜੀ, ਅੱਜ ਭਤੀਜੇ ਨੂੰ ਦਵਾ ਕੇ ਲਿਆਣੀ ਸੀ L C D। ਨਾਭੇ ਚੱਲੇ ਚੱਲੇ ਆ ਸ਼ਹਿਰ ਬਾਜ਼ਾਰ ਦੇ ਵਿੱਚ ਚੱਲੇ ਆ। ਇੱਕ ਸਾਈਡ ਤੇ ਜਾ ਰਹੇ ਸੀ ਅਸੀਂ। ਇਹ ਕਹਿੰਦਾ ਜੀ ਪੰਤਾਲੀ ਇੰਚ ਦੀ L C D ਲੈਣੀ ਆ, ਤੋਂ ਦਵਾ ਕੇ ਲਿਆਉਣੇ ਆ। ਇਹਨੂੰ ਚੱਲੇ ਆ ਅਸੀਂ। ਚਲੋ ਤੇ ਆ ਪਹੁੰਚ ਕੇ ਕਰਦੇ ਆ ਜੀ ਗੱਲ। ਫਿਰ ਅਸੀਂ ਪਹੁੰਚ ਗਏ, ਫਾਟਕਾਂ ਤੇ ਪਹੁੰਚ ਗਏ। ਅਸੀਂ ਚੱਲੇ ਆ ਜੀ ਨਾਭਾ ਸ਼ਹਿਰ। ਕੈ ਇੰਚ ਦੀ ਲੈਣੀ ਆ L C D?
ਕੀ ਬਣ
ਪੰਤਾਲੀ। ਚਲੋ ਦੇਖਦੇ ਆ ਜੀ, ਜਿਹੜੀ ਪਸੰਦ ਆਊਗੀ ਉਹ ਲੈ ਕੇ ਆਵਾਂਗੇ। ਚੱਲੇ ਆ ਜੀ ਫਿਰ ਬਾਜ਼ਾਰ L C D ਲੈਣ। ਮਿਲਦੇ ਆ ਤੁਹਾਨੂੰ ਦੁਬਾਰਾ। ਲਓ ਜੀ, A T M ਚੋਂ ਕਢਾ ਲਈਏ ਪੈਸੇ।
ਬੋਲ।
ਆ ਵੀ ਬੋਲ, ਕਿਹੜੇ ਚੋਂ ਕਢਾਉਣੇ ਨੇ? ਚੱਲ ਚੱਲ।
ਰਹਿਣ ਤੋਂ ਡਾਈਟਿੰਗ ਕਰਿਆ ਕਰੋ।
ਅੱਛਾ।
ਦੇਖ, ਇਹ ਤਾਂ ਕਹਿੰਦਾ ਹੈ ਹੀ ਨਹੀਂ ਉਹਦੇ ਵਿੱਚ।
ਭਤੀਜਾ ਸੀ L C D ਲੈ ਕੇ ਆਉਣੀ ਆ ਕਹਿੰਦਾ ਵੱਡੀ ਪੰਤਾਲੀ ਇੰਚ ਦੀ, ਕਹਿੰਦਾ ਕਹਿੰਦਾ ਵੱਡੀ ਲੈ ਕੇ ਜਾਣੀ ਆ। ਅੱਜ ਆਏ ਸੀ ਬਾਜ਼ਾਰ ਦੇ ਵਿੱਚ ਪੈਸੇ ਕਢਾਉਣ, ਪੈਸੇ ਕਢਾ ਲਈਏ ਜੀ। ਕਢਾਉਣ ਲੱਗੇ ਪਏ ਨੇ, ਪੈਸੇ ਕਢਾ ਕੇ ਚੱਲਦੇ ਆ ਜੀ ਫਿਰ L C D ਲੈਣ।
ਨੋਟ
ਚੱਕ।
ਖਿੱਚਣਾ ਮਸ਼ੀਨ ਫੜ ਲੈਂਦੀ ਆ ਬੱਚੇ।
ਆਜੋ ਆਜੋ, ਭੱਜੋ। ਆਵੀਂ। ਲਓ ਜੀ ਦੇਖੋ, ਆ ਲੈਤੀ ਆ ਜੀ ਮੁੰਡੇ ਨੇ L C D। ਸੋਹਣੀ ਆ।
ਤੂੰ ਤੋਂ ਸੋਹਣੀ ਆ।
ਥੋਤੋ ਮੈਂ ਤਾਂ ਕਿਹੜਾ ਸੋਹਣਾ। ਲਓ ਜੀ ਕਰਾ ਲਈ ਪੈਕ ਫਿਰ ਇਹ।
ਲੋ ਜੀ, ਆ ਗਏ ਘਰੇ ਹੁਣ। ਘਰੇ ਰਿਹਾ ਨਹੀਂ ਗਿਆ ਮੁੰਡੇ ਤੋਂ, ਖੁਸ਼ੀ ਦੇ ਵਿੱਚ ਲੱਗਿਆ ਪਿਆ, ਕਹਿੰਦਾ ਮੰਮੀ ਮੈਂ ਖੋਲ੍ਹਣੀ ਆ।
अब ये बनाएंगे।
ਲੋ ਜੀ, ਖੋਲਤੀ, ਹੋ ਗਈ ਪਾਰਟੀ। ਚੰਨੀ ਕਿੰਨੀ ਕੱਢ ਕੱਢ ਬਾਹਰ ਇਹਨੂੰ।
ਉਹ ਤੋੜੇ ਤਾਂ ਸਿੱਧਾ ਹੋਊ।
ਲਓ ਜੀ, ਹੁਣ ਕਿਵੇਂ ਚੱਕੇਗਾ? ਭਾਰੀ ਆ।
ਨੀਚੇ ਰੱਖ ਲੈ, ਨੀਚੇ ਰੱਖ ਲੈ, ਨੀਚੇ ਰੱਖ ਲੈ।
ਓ ਹੋ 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 ਹੋ, ਆਏ ਹਾਏ,
ਦੇਖੋ ਸਮਾਰ ਕੇ ਲੈ ਖੜ
ਕੀ ਆ?
ਉਂਗਲ ਮਾਰੀ।
ਸੋਹਣੀ ਆ।
ਦਾ
ਮੈਂ ਕਹਿ ਰਹੀ ਸੀ ਮੈਂ ਮੋਰੀ
ਚੱਕੋਣ ਵਾਲਾ।
ਲੋ ਇਹਦੀ ਜਗ੍ਹਾ ਤੇ ਆਹਾ।
ਵੀਰੇ ਸੋ। ਲੰਕਦਾ ਆਇਆ ਸੋ
ਸਟੈਂਡ ਪਤਾ ਨਹੀਂ ਕਿਵੇਂ ਲੱਗਣਗੇ। ਰਿਸੀਵਰ ਚੈੱਕ
ਕਰੋ ਸੈੱਟ।
ਲਿਖਿਆ ਆਇਆ ਇਹ।
ਇਹ ਤਾਂ ਪਿਛਲੇ
ਆਹੀ ਆ।
ਲੈ ਵੀ ਚਲਾ ਤੀ ਐਲ ਸੀ ਡੀ। ਚੱਲ ਵੀ ਚੰਨੀ, ਚਲਾ ਇਹਨੂੰ।
ਵਧਾਈਆਂ ਬਣੇ।
ਲੈ ਵੀ ਚਲਾਦਾ ਚੰਨੀ ਨੇ ਨਵਾਂ ਟੀਵੀ।
ਹੁਣੇ ਲੈ ਕੇ ਆਏ ਨੇ।
ਐਲ ਸੀ ਡੀ ਚਲਾਤੀ ਜੀ ਐਲ ਸੀ ਡੀ ਫਿਰ ਮੈਂ। ਚਲੋ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। Thanks for watching. ਆ ਖੜਾ ਜੀ ਇਹ ਕਲਾਕਾਰ, ਇਹਦੇ ਨਾਲ ਦਾ ਗਾਣਾ ਚੱਲ ਰਿਹਾ ਇਸੇ ਦੇ ਹੀ। ਇਹ ਡਬਲ ਰੋਲ ਹੈ।